ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਵਿਦਿਆਰਥੀਆਂ, ਅਧਿਆਪਕਾਂ ਅਤੇ ਵਿਦਿਆਰਥੀਆਂ ਦੇ ਮਾਪਿਆਂ ਤੱਕ ਆਹ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਕੱਲ ਇੱਕ ਨਵੰਬਰ ਤੋਂ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ ਹੈ। ਪੰਜਾਬ ਸਰਕਾਰ ਨੇ ਬਦਲਦੇ ਮੌਸਮ ਅਤੇ ਵਿਦਿਆਰਥੀਆਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ ਅਤੇ ਨਿੱਜੀ ਸਕੂਲਾਂ ਦੇ ਸਮੇਂ ਵਿੱਚ ਬਦਲਾਅ ਕਰ ਦਿੱਤਾ ਹੈ। ਤਾਜ਼ਾ ਜਾਣਕਾਰੀ ਅਨੁਸਾਰ ਸਕੂਲਾਂ ਦੇ ਸਮੇਂ ਵਿੱਚ ਬਦਲਾਅ ਭਲਕੇ ਇੱਕ ਨਵੰਬਰ ਤੋਂ ਲਾਗੂ ਹੋਵੇਗਾ। ਨਵੇਂ ਸਰਕਾਰੀ ਨਿਰਦੇਸ਼ਾਂ ਅਨੁਸਾਰ ਪ੍ਰਾਇਮਰੀ ਸਕੂਲ ਸਵੇਰੇ ਨੌਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਚੱਲਣਗੇ। ਮਿਡਲ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਕਲਾਸਾਂ ਸਵੇਰੇ ਨੌਂ ਵਜੇ ਤੋਂ ਲੈ ਕੇ ਦੁਪਹਿਰੇ ਤਿੰਨ ਵੱਜ ਕੇ ਵੀਹ ਮਿੰਟ ਤੱਕ ਲੱਗਣਗੀਆਂ। ਇਹ ਹੁਕਮ ਵੀਹ ਫਰਵਰੀ ਦੋ ਹਜ਼ਾਰ ਛੱਬੀ ਤੱਕ ਲਾਗੂ ਰਹਿਣਗੇ। ਫਿਰੋਜ਼ਪੁਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪ੍ਰਿੰਸੀਪਲ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਕਲਾਸਾਂ ਸਵੇਰੇ ਨੌਂ ਵਜੇ ਤੋਂ ਦੁਪਹਿਰੇ ਤਿੰਨ ਵੱਜ ਕੇ ਵੀਹ ਮਿੰਟ ਤੱਕ ਹੋਣਗੀਆਂ।
ਪਹਿਲੀ ਗੱਲ। ਦੂਸਰੀ, ਕੱਲ ਤੋਂ ਸਰਦੀਆਂ ਦਾ ਸਮਾਂ ਸ਼ੁਰੂ ਹੋ ਰਿਹਾ, ਜੋ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਵੀ ਇੱਕ ਨਵੰਬਰ ਤੋਂ ਨੈਕਸਟ ਸਕੂਲਾਂ ਦਾ ਸਮਾਂ ਤਿੰਨ ਵੀਹ ਤੱਕ ਰੱਖਿਆ ਜਾਏਗਾ। ਇਸ ਕਰਕੇ ਪਹਿਲਾਂ ਸਕੂਲਾਂ ਦਾ ਸਮਾਂ ਜਿਹੜਾ ਸੀਗਾ ਉਹ ਸਾਢੇ ਅੱਠ ਤੋਂ ਸੀਗਾ ਦੋ ਪੰਜਾਹ ਤੱਕ, ਹੁਣ ਸਕੂਲਾਂ ਦਾ ਸਮਾਂ ਜਿਹੜਾ ਹੈਗਾ ਨੌਂ ਵਜੇ ਤੋਂ ਲੈ ਕੇ ਤਿੰਨ ਵੀਹ ਤੱਕ ਰੱਖਿਆ ਜਾਏਗਾ। ਸਰਕਾਰ ਦੀ ਹਦਾਇਤਾਂ ਨਾਲ ਉਸ ਸਮੇਂ ਉਸ ਤਰ੍ਹਾਂ ਹੀ ਪੀਰੀਅਡਾਂ ਦੀ ਵੀ ਐਡਜਸਟਮੈਂਟ ਕੀਤੀ ਜਾਏਗੀ, ਜੋ ਨੌਂ ਤੋਂ ਲੈ ਕੇ ਤਿੰਨ ਵੀਹ ਤੱਕ ਦਾ ਉਸ ਸਮੇਂ ਨਾਲ ਉਸ ਹਿਸਾਬ ਨਾਲ ਸਮਾਂ ਟਾਈਮ ਟੇਬਲ ਚੇਂਜ ਬਣ ਜਾਏ। ਸਰਕਾਰ ਨੇ ਇਸ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ, ਕਿਉਂਕਿ ਅਗਾਂਹ ਸਰਦੀਆਂ ਸਮਾਂ ਆ ਰਿਹਾ, ਜਿੰਦਾ ਵਿੱਚ ਧੁੰਦਾਂ ਦਾ ਵੀ ਸਮਾਂ ਵਿੱਚੋਂ ਆਏਗਾ, ਉਸ ਸਮੇਂ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਜਿਹੜੇ ਦੂਰ ਤੋਂ ਟੀਚਰ ਸਾਡੇ ਆਉਂਦੇ ਆ। ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਕੂਲ ਦਾ ਸਮਾਂ ਨੌਂ ਤੋਂ ਤਿੰਨ ਵੀਹ ਰੱਖਿਆ ਗਿਆ।